ਫਗਵਾੜਾ ਦੇ ਪ੍ਰੀਤਨਗਰ ਵਿੱਚ ਅੱਜ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਕਿ ਇੱਕ ਤੀਹ ਤੋਂ ਪੈਂਤੀ ਸਾਲ ਦੀ ਮਹਿਲਾ ਨੇ ਕੂੜੇ ਦੇ ਡੰਪ ਦੇ ਨੇੜੇ ਬੱਚੇ ਨੂੰ ਜਨਮ ਦਿੱਤਾ। ਸਥਾਨਕ ਨੰਬਰਦਾਰ ਕਮਲ ਕੁਮਾਰ ਨੇ ਦੱਸਿਆ ਕਿ ਉਸ ਨੂੰ ਜਾਣੂ ਹੋਇਆ ਕਿ ਕੂੜੇ ਦੇ ਡੰਪ ਕੋਲ ਇੱਕ ਨਵਜਾਤ ਬੱਚੀ ਨੇ ਜਨਮ ਲਿਆ। ਜਾਣਕਾਰੀ ਮਿਲਣ ਤੇ ਕਮਲ ਨੇ ਤੁਰੰਤ ਬੱਚੀ ਅਤੇ ਮਹਿਲਾ ਨੂੰ ਸਿਵਲ ਹਸਪਤਾਲ ਭੇਜਿਆ। ਇਸ ਘਟਨਾ ਵਿੱਚ ਸਥਾਨਕ ਲੋਕਾਂ ਅਤੇ ਸਮਾਜਿਕ ਅਧਿਕਾਰੀਆਂ ਦੀ ਫੁਰਤੀਲੇ ਕਾਰਵਾਈ ਨੇ ਮਹਿਲਾ ਅਤੇ ਬੱਚੀ ਨੂੰ ਸੁਰੱਖਿਅਤ ਬਣਾਇਆ। Senior ward leader Sanjeev Kumar Titu ਨੇ ਵੀ ਮੌਕੇ ਤੇ ਪਹੁੰਚ ਕੇ ਮਹਿਲਾ ਤੇ ਨਵਜਾਤ ਬੱਚੀ ਨੂੰ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ। ਉੱਥੇ ਹੀ ਸਿਵਲ ਹਸਪਤਾਲ ਦੇ ਡਾਕਟਰਾਂ ਅਤੇ ਸਟਾਫ ਨੇ ਦੱਸਿਆ ਕਿ ਨਵਜਾਤ ਬੱਚੀ ਦੀ ਸਿਹਤ ਪੂਰੀ ਤਰ੍ਹਾਂ ਠੀਕ ਹੈ ਤੇ ਮਹਿਲਾ ਵੀ ਸੁਰੱਖਿਅਤ ਹਾਲਤ ਵਿੱਚ ਹੈ। ਬੱਚੇ ਅਤੇ ਮਹਿਲਾ ਦਾ ਇਲਾਜ ਜਾਰੀ ਹੈ ਅਤੇ ਉਹ ਦੋਹੇ ਪੂਰੀ ਤਰ੍ਹਾਂ ਸੁਰੱਖਿਅਤ ਹਨ। ਪੁਲਿਸ ਅਧਿਕਾਰੀਆਂ ਨੇ ਘਟਨਾ ਦੀ ਪੁਸ਼ਟੀ ਕੀਤੀ ਅਤੇ ਕਿਹਾ ਕਿ ਉਹਨਾਂ ਨੂੰ ਕੂੜੇ ਦੇ ਡੰਪ ਕੋਲ ਬੱਚੀ ਮਿਲਣ ਦੀ ਸੂਚਨਾ ਮਿਲੀ। ਮੌਕੇ ਤੇ ਪੁਲਿਸ ਪਹੁੰਚੀ ਅਤੇ ਬੱਚੀ ਅਤੇ ਮਹਿਲਾ ਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ।
ਜਿਹੜਾ ਬੱਚੇ ਨੂੰ ਲੈ ਕੇ।
ਇਹ ਬੱਚਾ ਸਾਡੇ ਮੇਰੇ ਘਰ ਦੇ ਬਾਹਰ ਲਾਈਨਾਂ ਦੇ ਕੋਲ, ਪਾਰਕ ਦੇ ਕੋਲ ਸਿੱਟ ਕੇ ਗਏ ਕੂ- ਕੂੜੇ ਵਿੱਚ ਅਤੇ ਉੱਥੇ ਅੰਕਲ ਖੜ੍ਹੇ ਸੀ, ਉਹਨਾਂ ਨੇ ਗੋਦ ਵਿੱਚ ਰੱਖਿਆ ਹੋਇਆ ਸੀਗਾ।
ਹੂੰ।
ਉਹ ਫਿਰ ਉੱਥੋਂ ਮੈਨੂੰ ਘਰੋਂ ਬੁਲਾ ਕੇ ਲੈ ਕੇ ਗਏ ਅਤੇ ਮੈਂ ਘਰੋਂ ਆ ਕੇ ਫਿਰ ਬੱਚੇ ਨੂੰ ਗੋਦ 'ਚੋਂ ਲੈ ਕੇ ਅਤੇ ਸਿਵਲ ਹੋਸਪਿਟਲ ਲਿਆਇਆ।
ਹੂੰ।
ਇੱਥੇ ਫਿਰ ਮੇਰਾ ਨਾਮ ਕਮਲ ਕੁਮਾਰ ਹੈ ਜੀ।
ਕੀ ਨਾਂ ਆਪਣਾ ਜੀ? ਹੈਂ?
ਕਮਲ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਪ੍ਰੀਤ ਨਗਰ ਹੀ।
ਹੈਂ?
ਪ੍ਰੀਤ ਨਗਰ।
ਇਹ ਪ੍ਰੀਤ ਨਗਰ ਤੋਂ ਹੀ ਲੱਭਾ?
ਹਾਂ, ਹਾਂਜੀ ਹਾਂਜੀ, ਉੱਥੇ ਹੀ ਪਾਰਕ ਲਾਈਨਾਂ ਦੇ ਕੋਲ ਮਿਲਿਆ।
ਅਤੇ ਕਿੰਨੇ ਕੁ ਵਜੇ ਮਿਲਿਆ ਆਪਾਂ ਨੂੰ?
ਇਹ ਸੱਤ ਕੁ ਵਜੇ ਦੀ ਗੱਲ ਆ, ਸੱਤ ਪੌਣੇ ਸੱਤ, ਸੱਤ ਵਜੇ ਦੀ ਗੱਲ ਆ।
ਅੱਛਾ, ਅਤੇ ਹੁਣ ਇੱਥੇ ਲਿਆਂਦਾ ਸਿਵਲ ਹੋਸਪਿਟਲ ਐਡਮਿਟ।
ਹਾਂਜੀ ਹਾਂਜੀ, ਐਡਮਿਟ ਕਰਾ ਦਿੱਤਾ ਹੈ।
ਜਿੱਦਾਂ ਸਵੇਰੇ ਮੈਨੂੰ ਫੋਨ ਆਇਆ, ਮੁੰਡਾ ਆਪਣੇ ਏਰੀਏ ਦਾ ਹੀ ਆ ਕਮਲ, ਉਹਦਾ ਫੋਨ ਆਇਆ ਵੀ ਇੱਕ ਬੱਚਾ ਮਿਲਿਆ ਪਹਿਲਾਂ ਸਾਨੂੰ, ਛੋਟਾ ਬੱਚਾ ਨਵਾਂ ਜੰਮਿਆ ਸੀ। ਤੇ ਉਹ ਫਿਰ ਉਹਨੂੰ ਲੈ ਕੇ ਹਸਪੀਟਲ ਚਲੇ ਗਏ ਸੀਗੇ, ਸਿਵਲ ਹਸਪੀਟਲ। ਉਹਨਾਂ ਨੇ ਦੱਸਿਆ ਵੀ ਚਲੋ ਉਹਦੀ ਮੁੰਡੇ ਦੀ ਹਾਲਤ ਤਾਂ ਠੀਕ ਆ, ਕੁੜੀ ਆ, ਗੁੜੀਆ ਆ ਉਹ ਛੋਟੀ ਜੀ ਨਵੀਂ ਜੰਮੀ।
ਅੱਛਾ।
ਤੇ ਕੁਛ ਚਿਰ ਬਾਅਦ ਹੀ ਮੈਨੂੰ ਇਹਦਾ ਅਵਿਨਾਸ਼ ਦਾ ਫੋਨ ਆਇਆ, ਕਹਿੰਦਾ ਭਾਜੀ ਵੀ ਉਹ ਇੱਕ ਲੇਡੀ ਵੀ ਹੈਗੀ ਆ ਪਈ। ਜਦੋਂ ਆ ਕੇ ਅਸੀਂ ਦੇਖਿਆ ਤੇ ਉਹ ਕੂੜੇ ਦੇ ਢੇਰ ਦੇ ਉੱਤੇ ਇੱਕ ਪ੍ਰਵਾਸੀ ਹੈਗੀ ਆ ਕੋਈ ਲੇਡੀ। ਤੇ ਉਹਦਾ ਜਦੋਂ ਥੋੜ੍ਹਾ ਜਿਹਾ ਅਸੀਂ ਚੈੱਕ ਦੇਖਿਆ ਵੀ ਲੱਗਦਾ ਵੀ ਖੂਨ ਵੀ ਉਹਨੂੰ ਖੂਨ ਵਿੱਚ ਲੱਥਪੱਥ ਸੀਗੀ, ਕੱਪੜੇ ਕੁੱਪੜੇ ਵੀ ਇਹਦੇ ਦਰਦ ਹੋ ਰਹੀ ਸੀ ਉਹਦੇ ਪੇਟ ਦੇ ਵਿੱਚ। ਸਾਨੂੰ ਉਹ ਤੋਂ ਥੋੜ੍ਹਾ ਜਿਹਾ ਡਾਊਟ ਹੋ ਰਿਹਾ ਵੀ ਸ਼ਾਇਦ ਵੀ ਬੱਚਾ ਇਹਦਾ ਆ। ਫਿਰ ਮੈਂ ਇੱਕ ਸੌ ਅੱਠ ਦੇ ਉੱਤੇ ਕਾਲ ਕਰਕੇ ਤੇ ਐਂਬੂਲੈਂਸ ਮੰਗਵਾ ਕੇ ਹੁਣ ਥੋੜ੍ਹੇ ਰੇਲਵੇ ਤੋਂ ਵੀ ਆਏ ਸੀਗੇ ਪੁਲਿਸ ਕਰਮਚਾਰੀ, ਉਹਨਾਂ ਨੇ ਨਾਲ ਹੋ ਕੇ ਚਲੋ ਸਹਿਯੋਗ ਕਰਕੇ, ਮੁਹੱਲੇ ਵਾਲਿਆਂ ਨੇ ਸਹਿਯੋਗ ਦੇ ਨਾਲ ਉਹਨਾਂ ਨੂੰ ਅਸੀਂ ਚੱਕ ਕੇ ਇੱਥੇ ਫਾਟਕ ਤੱਕ ਲਿਆ ਕੇ ਤੇ ਐਂਬੂਲੈਂਸ ਵਿੱਚ ਪਾ ਕੇ ਹੁਣੇ ਭੇਜਿਆ ਆ ਜੀ। ਬਾਕੀ ਜਿਹੜੀ ਆ ਹੌਲੀ ਹੌਲੀ ਪਤਾ ਲੱਗ ਜਾਏਗਾ ਵੀ ਸੱਚਾਈ ਕੀ ਹੈਗੀ ਆ, ਕਿੱਦਾਂ ਹੈ।
ਇਹ ਜਿਹੜੀ ਲੇਡੀਜ਼ ਹੈ, ਕੀ ਲੱਗਦਾ ਤੁਹਾਨੂੰ ਦੇਖਣ ਨੂੰ, ਮਤਲਬ ਕਿੱਥੇ ਦੀ ਰਹਿਣ ਵਾਲੀ, ਕੀ ਮੰਗ ਮੰਗਣ ਵਾਲੇ ਲੱਗਦੇ ਆ?
ਇਹ ਪ੍ਰਵਾਸੀ ਲੱਗਦੀ ਆ, ਸਿਰ ਤੋਂ ਬਾਲ ਹੈ ਨਹੀਂ ਗੇ ਇਹਦੇ, ਬਿਲਕੁਲ ਬਾਲ ਗੰਜਿਆਂ ਵਾਂਗੂ ਆ ਤੇ ਪ੍ਰਵਾਸੀ ਆ, ਪੈਂਤੀ ਕੁ ਸਾਲ, ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਵਿੱਚ ਹੀ।
ਹੂੰ ਹੂੰ। ਕੋਈ ਆਪਣਾ ਨਾਮ ਵਗੈਰਾ ਦੱਸਦੀ?
ਨਹੀਂ, ਮੈਂ ਪੁੱਛਦਾ ਰਿਹਾ ਉਹਨੂੰ ਵੈਸੇ, ਉਹ ਬਸ ਇਹੀ ਕਰਦੀ ਰਹੀ ਵੀ ਮੇਰੇ ਦਰਦ ਹੁੰਦੀ ਆ ਜ਼ਿਆਦਾ ਉਹਨੇ ਜ਼ਿਆਦਾ ਕੁਝ ਦੱਸਿਆ ਨਹੀਂ। ਬੱਚਾ ਉੱਦਾਂ ਮੈਂ ਦੋ ਕੁ ਵਾਰੀ ਪੁੱਛਿਆ ਵੀ ਬੱਚਾ ਤੇਰਾ ਆ, ਮੰਨਦੀ ਆ ਉੱਦਾਂ ਕਹਿੰਦੀ ਬੱਚਾ ਮੇਰਾ ਹੈ।
ਸਿਵਲ ਹਸਪੀਟਲ ਲੇਬਰ ਰੂਮ ਦੇ ਵਿੱਚ ਸਟਾਫ ਨਰਸ ਹਾਂ।
ਹਾਂਜੀ।
ਇਹ ਬੱਚਾ ਅਹ, ਇਹ ਚੱਕ ਕੇ ਲੈ ਕੇ ਆਏ ਨੇ। ਇਹ ਉੱਥੇ ਰੇਲਵੇ ਲਾਈਨ ਦੇ ਲਾਗੇ ਕਹਿੰਦੇ ਸੀਗਾ ਬੇਬੀ। ਇਹਨੂੰ ਇਹਦੀ ਪਲਸੈਂਟਾ ਵੀ ਇਹਦੇ ਨਾਲ ਅਟੈਚ ਹੀ ਸੀਗਾ। ਜਸਟ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣੇ ਡਿਲੀਵਰ ਹੋਇਆ ਹੋਵੇਗਾ ਤੇ ਉਦਾਂ ਹੀ ਬੇਬੀ ਨੂੰ ਸੁੱਟ ਗਏ। ਇਹ ਬੇਬੀ ਬੇਟੀ ਹੈ, ਫੀਮੇਲ ਚਾਈਲਡ ਹੈ ਤੇ ਔਰ ਬਹੁਤ ਹੀ ਮਾੜੀ ਕੰਡੀਸ਼ਨ ਦੇ ਵਿੱਚ ਸੀਗੀ। ਹੁਣ ਬੇਬੀ ਨੂੰ ਥੋੜਾ ਕਲੀਨ ਕੀਤਾ, ਥੋੜੀ ਹੀਟ ਦਿੱਤੀ ਹੈ ਤੇ ਥੋੜਾ ਬੇਬੀ ਨਾਰਮਲ ਹੋਇਆ ਤੇ ਹੁਣ ਦੇਖੋ ਅੱਗੇ ਕੀ ਪੁਲਿਸ ਕਾਰਵਾਈ ਕੀ ਕਰਦੀ ਹੈ।
ਦੇਖੋ ਜੀ, ਸਵੇਰੇ ਕੋਈ ਸਾਢੇ ਛੇ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਕ ਛੋਟਾ ਬੱਚਾ, ਨਵਜਾਤ ਬੱਚਾ ਜਿਹੜਾ ਵਾ, ਪਲੇਟਫਾਰਮ ਨੰਬਰ ਦੋ 'ਤੇ ਲਾਗੇ ਲਾਈਨਾਂ 'ਤੇ ਪਿਆ ਵਾ ਨੰਗਣ ਹਾਲਤ ਵਿੱਚ। ਅਸੀਂ ਉਸੇ ਟਾਈਮ ਮੌਕੇ 'ਤੇ ਗਏ, ਜਾ ਕੇ ਬੱਚਾ ਦੇਖਿਆ ਉਸੇ ਤਰ੍ਹਾਂ ਪਿਆ। ਬੱਚੇ ਨੂੰ ਲਾਗੋਂ ਗੁਆਂਢੋਂ ਕੰਬਲ ਲੈ ਕੇ ਉਸ ਨੂੰ ਵਲੇਟ ਕੇ ਦਵਾ ਦਵ ਅਸੀਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ। ਉੱਥੇ ਜਾ ਕੇ ਦਾਖਲ ਕਰਵਾ ਕੇ ਫਿਰ ਵਾਪਸੀ ਮੁੜ ਕੇ ਆਏ ਸੀ। ਆਣ ਕੇ ਜਾ ਕੇ ਸਾਰਾ ਅਸੀਂ ਮੌਕਾ ਵੇਖਿਆ। ਮੌਕਾ ਵੇਖਣ 'ਤੇ ਅਸੀਂ ਸਾਨੂੰ ਉੱਥੋਂ ਥੋੜ੍ਹਾ ਹੀ ਕੋਈ ਪੰਜ ਦਸ ਕਦਮਾਂ ਅੱਗੇ ਜਾ ਕੇ ਵੇਖਿਆ, ਉੱਥੇ ਕੂੜੇ ਦਾ ਢੇਰ ਲੱਗਾ ਕਾਫੀ ਵੱਡਾ। ਉਹਦੇ ਵਿੱਚ ਇੱਕ ਕੰਬਲ ਦੇ ਵਿੱਚ ਵਲੇਟੀ ਹੋਈ ਇੱਕ ਉੱਥੇ ਜਨਾਨੀ ਪਈ ਸੀ। ਉਹ ਜਦ ਅਸੀਂ ਜਾ ਕੇ ਉੱਥੋਂ ਚੈੱਕ ਕੀਤਾ, ਦੇਖਿਆ, ਉਹ ਜਨਾਨੀ ਦੇ ਬਲੀਡਿੰਗ ਬਹੁਤ ਹੋ ਰਹੀ ਸੀ। ਅਸੀਂ ਉਸੇ ਟਾਈਮ ਐਂਬੂਲੈਂਸ ਸੱਦ ਕੇ ਉਹਨੂੰ ਰਿਕਵਰ ਕਰਕੇ ਚੱਕ ਕੇ ਉੱਥੋਂ ਨੂੰ ਸਿਵਲ ਹਸਪੀਟਲ ਛੱਡ ਕੇ ਆਏ ਸੀ। ਜਨਾਨੀ ਉਹ ਆਪਣੀ ਮੈਡਸੈਟ ਆ, ਉਹਦੀ ਹਾਲਤ ਠੀਕ ਨਹੀਂ ਸੀ ਉਹਦੀ, ਪਰ ਉਸ ਤਰ੍ਹਾਂ ਸਥਿਰ ਠੀਕ ਨੇ। ਬੱਚਾ ਵੀ, ਬੱਚੀ ਵੀ ਠੀਕ ਆ ਤੇ ਉਹ ਮਾਂ ਵੀ ਠੀਕ।